ਮੁੰਡਾ, ਮਾਮੇ ਦਾ ਮੁੰਡਾ, ਭੂਆ ਦਾ ਮੁੰਡਾ।
ਬਾਹਰ ਆਪਣਾ ਹੈ ਤੇ ਨਹੀਂ ਕੋਈ, ਤਾਂ ਹੀ ਤਾਂ ਪੁੱਛ ਰਿਹਾ ਤੁਹਾਨੂੰ।
ਮੈਂ ਹੈਪੀ ਬੋਲ ਰਿਹਾ ਵਾਂ।
ਹੈਪੀ ਕੌਣ?
ਹੈਪੀ ਜਸਵਿੰਦਰ ਦਾ ਬੇਟਾ।
ਜਸਵਿੰਦਰ। ਅੱਛਾ, ਮਾ ਮੇਰੇ ਮਾਮੇ ਦਾ ਮੁੰਡਾ ਤੇ ਬਾਹਰ ਗਿਆ ਯਾਰ, ਲਖਵਿੰਦਰ ਸਿੰਘ।
ਮਾਮੇ ਦਾ ਮੁੰਡਾ ਬਾਹਰ ਗਿਆ ਤੇ ਮਾਮੇ ਦੇ ਮੁੰਡੇ ਦੀ ਆਵਾਜ਼ ਨਹੀਂ ਪਹਿਚਾਨੀ?
ਅੱਛਾ, ਲੱਕੀ ਬੋਲਣ ਦੇ ਹੋ?
ਮਰਜੀ ਹੈ ਵੀਰੇ ਤੇਰੀ ਯਾਰ, ਭੁੱਲ ਹੀ ਗਿਆ ਸਾਨੂੰ ਹੈਂ।
ਓਹੋ ਓਹੋ ਯਾਰ ਲੱਕੀ।
ਤੂੰ ਵਿਆਹ ਕਰਾ ਕੇ ਭੁੱਲ ਗਿਆ ਸਾਨੂੰ।
ਓ ਯਾਰ ਸੋਰੀ ਯਾਰ ਬਾਈ, ਧਿਆਨ ਨਹੀਂ ਰਿਹਾ।
ਨਹੀਂ ਨਹੀਂ, ਉਹ ਭਾਬੀ ਕੋਲ ਰਹਿ ਕੇ ਭੁੱਲ ਗਿਆ ਸਾਨੂੰ ਹੈਂ।
ਆ ਬਾਈ ਯਾਰ ਗਲਤੀ ਹੋ ਗਈ। ਹੋਰ ਸੁਣਾ ਨਵੀਂ ਤਾਜੀ?
ਬਸ ਸਭ ਵਧੀਆ, ਹੋਰ ਭਾਬੀ ਦਾ ਸੁਣਾ, ਭਾਬੀ ਠੀਕ ਠਾਕ ਵਧੀਆ ਹੈ ਨਾ?
ਸਭ ਵਧੀਆ, ਠੀਕ ਠਾਕ, ਕਿਰਪਾ। ਤੂੰ ਦੱਸ ਆਪਣੇ ਕੀ ਕਰੀ ਜਾਂਦੇ ਆ?
ਬਸ ਵਧੀਆ ਵਧੀਆ ਵੀਰੇ ਵਧੀਆ। ਮੈਂ ਕਿਹਾ ਯਾਰ ਤੁਹਾਨੂੰ ਕੀ ਯਾਦ ਕੀਤਾ ਤੇ ਤੁਸੀਂ ਭੁੱਲ ਹੀ ਬੈਠੇ ਹੋ ਸਾਨੂੰ ਹੈਂ।
ਉਹ ਨਹੀਂ ਨਹੀਂ ਯਾਰ, ਤੂੰ ਤੈਨੂੰ ਨਹੀਂ ਯਾਦ ਕਰਨਾ ਹੋਰ ਕਿਹਨੂੰ ਕਰਨਾ।
ਚਲੋ ਹੋਰ?
ਬਸ ਵਧੀਆ, ਤੂੰ ਸੁਣਾ।
ਚਲੋ ਵਧੀਆ ਹੀ ਹੋਣਾ ਚਾਹੀਦਾ, ਬਾਬੇ ਦੀ ਕਿਰਪਾ ਹੋਣੀ ਚਾਹੀਦੀ ਹੈ।
ਹੋਰ ਨਵੀਂ ਤਾਜੀ? ਕੀ
ਬਸ ਕੋਈ ਨਵੀਂ ਨੀ ਕੋਈ ਤਾਜ਼ੀ ਨੀ, ਮੈਂ ਕਿਹਾ ਵੀਰੇ ਨੂੰ ਯਾਦ ਕਰ ਲਈਏ।
ਕਿਵੇਂ ਚੱਲਦਾ ਕੰਮ?
ਇਹ ਨੰਬਰ, ਹਾਂ ਨੰਬਰ ਮੇਰਾ ਸੇਵ ਕਰ ਲਈ ਹੈ।
ਬਿਲਕੁਲ ਜੀ ਬਿਲਕੁਲ। ਕਿਵੇਂ ਚੱਲਦਾ ਕੰਮ?
ਹਾਂਜੀ, ਬਸ ਕੰਮ ਵਧੀਆ ਚੱਲਦਾ ਪਿਆ ਹੈ।
ਚਲੋ ਵਧੀਆ ਚੱਲਣਾ ਚਾਹੀਦਾ ਮਹਾਰਾਜ ਦੀ ਕਿਰਪਾ ਨਾਲ।
ਹਾਂਜੀ, ਹੋਰ ਕੋਈ ਸਾਡੇ ਲਾਇਕ ਕੀ ਸੇਵਾ ਕਰ ਸਕਦੇ ਤੇਰੀ?
ਬਾਬਾ ਬਸ ਜੀ ਬਸ ਜੀ, ਧੰਨਵਾਦ ਜੀ, ਸੇਵਾ ਹੀ ਸੇਵਾ ਹੈ ਜੀ ਤੁਹਾਡੀ।
ਚਲੋ ਹਾਂਜੀ ਹਾਂਜੀ, ਬਸ ਵਧੀਆ।
ਹੋਰ ਦੱਸੋ?
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਪਰਸਨਲ।
ਇਹ ਮੈਂ ਨਾ ਤੁਹਾਨੂੰ ਥੋੜ੍ਹੀ ਬਹੁਤ ਦੇਰ 'ਚ ਫੋਨ ਕਰਾਂ।
ਤੇ ਚੱਲ ਤੁਸੀਂ ਮੈਨੂੰ ਥੋੜ੍ਹੀ ਦੇਰ ਬਾਅਦ ਇਕੱਲੇ ਹੋ ਕੇ ਫੋਨ ਕਰਨਾ।
ਠੀਕ ਹੈ ਜੀ, ਠੀਕ ਹੈ, ਓਕੇ।
ਓਕੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।